ਐ ਲੱਗਦਾ ਵੀ ਬਾਬੇ ਨੂੰ ਫੜਾ ਦਿੱਤਾ।
ਪ੍ਰਾਚੀ ਸ਼ਰਮਾ ਦਾ ਬਰਥਡੇ ਹੈ। ਆਦੇਸ਼ ਸ਼ਰਮਾ ਇਹਦੀ ਗੋਦੀ ਵਿੱਚ ਬੈਠਾ ਹੈ ਔਰ ਹਰਗੁਣ ਸ਼ਰਮਾ ਵੀ ਪਿੱਛੇ ਖੜੀ ਹੈ। ਸਾਰਿਆਂ ਦੀ ਕੇਕ ਦੇ ਉੱਤੇ ਨਜ਼ਰ ਹੈ ਬੱਚਿਆਂ ਦੀ। ਤੇ ਇਹ ਪਾਪਾ ਬੈਠੇ ਆ ਇਹਨਾਂ ਦੇ। ਇਹ ਲਓ ਜੀ, ਕਮਰਾ ਸਜਾਇਆ ਹੈ। ਕਿਹਨੇ ਸਜਾਇਆ ਏ? ਉਹ ਬੰਬ ਵੱਜਣ ਲੱਗ ਗਏ। ਇਹ ਅੰਜਲੀ ਸ਼ਰਮਾ ਨੇ ਕਮਰਾ ਸਜਾਇਆ। ਦੇਖੋ ਕਿੰਨਾ ਸੋਹਣਾ ਕਮਰਾ ਸਜਾਇਆ, ਗੁਬਾਰੇ ਗੁਬਾਰੇ ਲਗਾਤੇ ਆ ਬੱਚਿਆਂ ਨੇ। ਤੇ ਪ੍ਰਾਚੀ ਦਾ ਬਰਥਡੇ ਹੈ। Happy birthday to you, happy birthday to you, happy birthday dear Prachi, happy birthday to you. ਖਾਓ, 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 ਖਾਓ। ਇਹ ਕਿਹਨੂੰ ਖਿਲਾਊਂਗਾ? ਆਹਾ, ਸ਼ਾਬਾਸ਼। ਓ ਬੱਲੇ, ਬੱਲੇ, ਬੱਲੇ। ਖਿਲਾ ਦੇ, ਖਿਲਾ ਦੇ, ਖਿਲਾਓ। ਆਹ, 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 ਬੱਲੇ, ਬੱਲੇ। Happy birthday, happy birthday Prachi.
Thank you.
Happy birthday. ਆ ਭਾਈ ਨੂੰ ਵੀ ਖਿਲਾ ਦਿਓ, ਡੌਨ ਸਾਹਿਬ ਨੂੰ।
ਨਹੀਂ।
Happy birthday.
ਪਾਪੇ ਨੂੰ ਵੀ।
ਬਸ, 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 ਆਧੀ, ਆਧੀ, ਆਧੀ। ਹਾਂ, ਆ ਜਾ ਇੱਧਰ, ਹੁਣ ਇੱਧਰ ਆ ਜਾਓ। ਕੌਲੀ ਲੈ ਕੇ ਆ ਤੂੰ ਪੁੱਤ, ਕੌਲੀਆਂ ਮੈਂ ਦੋ ਸਾਰਿਆਂ ਨੂੰ। ਸ਼ਾਬਾਸ਼, ਹਰਗੁਣ, ਹਰਗੁਣ ਵੀ ਖਿਲਾਉਂਗੀ।
ਵਾਲ ਵਿੱਚ ਵੜ ਗਏ।
ਇਹ ਲਓ ਜੀ, ਆਪਣੀ ਮੰਮੀ ਨੂੰ ਵੀ ਖਿਲਾਓ। ਇਹ ਆ ਲਓ ਜੀ, ਹਰਗੁਣ ਵੀ ਖਿਲਾ ਰਹੀ ਹੈ। ਆਹਾ ਹਾ, ਬੱਲੇ, ਬੱਲੇ, ਬੱਲੇ। ਇਹ ਲਓ ਜੀ, ਉਹ ਬੱਲੇ, ਬੱਲੇ, ਭਾਈ ਨੂੰ ਵੀ ਖਿਲਾਇਆ ਪ੍ਰਾਚੀ ਨੇ। ਪਾਪਾ, ਪਾਪਾ ਨੂੰ, ਪਾਪਾ ਨੂੰ। ਇਹ ਲਓ ਜੀ, ਪਾਪਾ ਨੂੰ ਵੀ ਖਿਲਾਤਾ। ਉਹ ਬੱਲੇ, ਬੱਲੇ, ਸ਼ਾਬਾਸ਼, ਸ਼ਾਬਾਸ਼। ਇਹ ਲਓ ਜੀ, ਇਹ ਕੌਣ ਹੈ ਇਹ? ਮੰਮੀ ਹੈ ਤੇਰੇ, ਸ਼ਾਬਾਸ਼। ਓਏ, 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 ਠਾ, ਆ ਦੇਖੋ, ਓਏ, ਠਾ, ਓ, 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 ਠਾ। ਓ, ਓ, ਬੰਦ, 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 ਬੰਦ। ਠਾ, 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 ਹੋ ਗਈ, ਹੋ ਗਈ, ਓ ਠਾ, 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 ਠਾ। ਸਾਰੀ ਠਾ ਠਾ ਹੋ ਗਈ, ਲਓ ਜੀ, ਲਓ। ਸਾਰੇ ਠਾ ਠਾ, ਪ੍ਰਾਚੀ ਦਾ ਬਰਥਡੇ, ਹੈਪੀ ਬਰਥਡੇ ਪ੍ਰਾਚੀ। ਇਹ ਠਾ, ਇਹ ਠਾ। ਸਾਰਿਆਂ ਨੇ ਠਾ ਠਾ ਹੋ ਗਈ ਬਈ, ਪਟਾਕੇ ਵੱਜ ਗਏ। ਠੀਕ ਹੈ, ਦੇਖਿਆ ਕਿੰਨਾ ਸੋਹਣਾ ਬਰਥਡੇ ਤੇਰਾ। ਹਾਂ, ਵੇਖ, ਸਾਰੇ ਬੁਲਬੁਲੇ, ਸਾਰੇ ਬੁਲਬੁਲੇ। ਠਾ, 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 ਠਾ। ਕਿੰਨਾ ਸੋਹਣਾ ਗੁਬਾਰਾ। ਆਹ ਟੌਫੀਆਂ ਕਿੰਨੀਆਂ ਸੋਹਣੀਆਂ ਰੱਖੀਆਂ ਹੋਈਆਂ। ਓ ਬੱਲੇ, ਓ ਬੱਲੇ। ਆਹ ਟੌਫੀਆਂ ਵੰਡੋ ਸਾਰਿਆਂ ਨੂੰ।
ਸਾਰਿਆਂ ਨੂੰ ਵੰਡੋ।
ਆ ਗੇਰਤਾ ਨੇ।
ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਲੈ ਭਾਜੀ ਰਹਿ ਗਏ। ਅਰੇ ਪਾਪਾ ਨੂੰ ਦੇ ਦੇ।
ਚਲੋ ਜੀ, ਸਾਰਿਆਂ ਨੂੰ ਕੇਕ ਖਿਲਾਓ, ਸਾਰਿਆਂ ਨੂੰ ਕੇਕ ਖਿਲਾਓ। ਆਦੀ ਸਾਰਿਆਂ ਨੂੰ ਨਹੀਂ, ਨਹੀਂ ਆਦੀ, ਇਦਾਂ ਨਹੀਂ ਓਏ, ਇਦਾਂ ਨਹੀਂ ਨਾ, ਸਵਾਦ ਹੈ। ਹਾਂ, ਉਹਦੇ ਇਦਾਂ ਨਹੀਂ, ਇਦਾਂ ਨਹੀਂ, ਉਹ ਕੌਲੀਆਂ ਪਾ ਕੇ ਦਊਂਗੇ ਦੀਦੀ। ਸ਼ਾਬਾਸ਼ ਸ਼ਾਬਾਸ਼, ਵਧਾਈਆਂ ਵੀ ਵਧਾਈਆਂ ਤੁਹਾਨੂੰ ਹੈਪੀ ਬਰਥਡੇ ਦੀਆਂ, ਬਹੁਤ ਬਹੁਤ ਵਧਾਈਆਂ।
Thank you.
Thank you.
Thank you ma'am.
ਤੁਸੀਂ ਹੈਪੀ ਬਰਥਡੇ ਬੋਲਿਆ ਜੀ ਉਹਨਾਂ ਨੂੰ? ਹੈਪੀ ਬਰਥਡੇ। ਬਸ ਕਰੋ ਤੁਸੀਂ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਬੱਚੇ, ਇੱਥੇ ਬੈਠੋ। ਠੀਕ ਹੈ ਜੀ।
ਬੈੱਡ 'ਤੇ ਬਹਿ ਆਇਆ।
ਲਓ ਜੀ, ਇਹ ਕੁੜੀ ਦਾ ਬਰਥਡੇ ਹੈ ਜੀ। ਕਿੰਨੇ ਸਾਲ ਦੇ ਹੋ ਗਏ ਤੁਸੀਂ ਅੱਜ?
11 ਦੀ।
11 ਸਾਲ ਦੀ ਹੋ ਗਈ। ਕਿਹੜੀ ਕਲਾਸ ਵਿੱਚ ਹੋ ਗਈ?
ਪੰਜਵੀਂ ਚ।
ਪੰਜਵੀਂ ਚ ਹੋ ਗਈ, ਸ਼ਾਬਾਸ਼। ਬਹੁਤ ਬਹੁਤ ਵਧਾਈਆਂ ਤੈਨੂੰ ਹੈਪੀ ਬਰਥਡੇ ਦੀਆਂ। ਠੀਕ ਹੈ, thank you.
ਲੋ ਭਾਜੀ।